ਅੱਧਾ ਪੰਜਾਬ ਜਿਹੜਾ ਹੈ ਇਸ ਫਸਲ ਨੂੰ ਨਹੀਂ ਜਾਣਦਾ ਕਿ ਇਹ ਫਸਲ ਕਿਹੜੀ ਹੈ, ਕਦੋਂ ਬੀਜੀ ਜਾਂਦੀ ਹੈ, ਕਿੰਨਾ ਝਾੜ ਦਿੰਦੀ ਹੈ। ਤੇ ਬਹੁਤੇ ਲੋਕ ਕਹਿ ਰਹੇ ਨੇ ਕਿ ਇਹ ਜਿਹੜੀ ਫਸਲ ਹੈ ਇਹਦੇ ਬਾਰੇ ਇੱਕ ਖਾਸ ਗੱਲ ਇਹ ਹੈ ਕਿ ਇਸ ਨੂੰ ਇੱਕ ਵਾਰੀ ਬੀਜਣ ਤੋਂ ਬਾਅਦ ਉਸ ਤੋਂ ਬਾਅਦ ਦੇ ਵਿੱਚ ਉਹਦੇ ਪੁੱਤਰ ਵੀ ਵੱਢਦੇ ਨੇ, ਪੋਤਰੇ ਵੀ ਵੱਢਦੇ ਨੇ। ਇਹ ਖੇਤ ਦੇ ਵਿੱਚ ਦੁਬਾਰਾ ਬੀਜ ਹੈ ਜਿਹੜਾ ਇਸ ਦਾ ਨਹੀਂ ਪਾਉਣਾ ਪੈਂਦਾ। ਤੁਹਾਡੇ ਬਜ਼ੁਰਗ ਪਹਿਲਾਂ ਉਹ ਵੀ ਬੀਜਦੇ ਰਹੇ ਨੇ?
ਹਾਂਜੀ ਹਾਂ, ਉਹਨਾਂ ਦੀ ਬੀਜੀ ਹੋਈ ਹੈ ਜੀ।
ਅੱਛਾ, ਇਹ ਤੁਸੀਂ ਵੱਢੀ ਜਾਂਦੇ ਹੋ?
ਹਾਂਜੀ, ਆਪਾਂ ਤਾਂ ਵੱਢਣ ਹੀ ਰਹੇ ਹਾਂ।
ਇਹ ਲੱਗਦੀ ਵੇਖਣ ਨੂੰ ਧਨੀਏ ਵਰਗੀ ਹੈ।
ਹਾਂਜੀ।
ਤਾਂ ਜਿਹੜੇ ਸੜਕ ਤੋਂ ਲੰਘਦੇ ਹੋਣਗੇ ਉਹ ਤਾਂ ਕਹਿੰਦੇ ਹੋਣਗੇ ਕਿ ਧਨੀਆ ਬੜਾ ਵੱਡਾ ਵੱਡਾ ਹੋ ਗਿਆ।
ਉਹ ਤੇ ਕਈ ਵਾਰੀ ਲੈ ਜਾਂਦੇ ਆ, ਜਦੋਂ ਛੋਟੀ ਛੋਟੀ ਹੁੰਦੀ ਆ ਉਦੋਂ ਤਾਂ ਇਹਨੂੰ ਪਛਾਣ ਹੀ ਨਹੀਂ ਸਕਦਾ ਕੋਈ।
ਹਾਂ,
ਕਈ ਜਣੇ ਧਨੀਏ ਦੇ ਭੁਲੇਖੇ ਤੋੜ ਕੇ ਆਪਣੀਆਂ ਸਬਜ਼ੀਆਂ ਵੀ ਖਰਾਬ ਕਰ ਲੈਂਦੇ ਆ।
ਅੱਛਾ।
ਹਾਂਜੀ ਹਾਂ। ਵੱਡੀ ਜ਼ਿਆਦਾ
ਕਿੱਥੇ ਵਿਕਦੀ ਹੈ ਫਸਲ, ਕੌਣ ਖਰੀਦਦਾ ਹੈ, ਖੇਤ ਵਿੱਚੋਂ ਚੁੱਕੀ ਜਾਂਦੀ ਹੈ ਜਾਂ ਕਿਤੇ ਲੈ ਕੇ ਜਾਣੀ ਪੈਂਦੀ ਹੈ?
ਇਹਦੀ ਜ਼ਿਆਦਾਤਰ ਪਹਿਲੋਂ ਖਰੀਦ ਹੁੰਦੀ ਸੀ 8 ਤੋਂ 10 ਸਾਲ ਪਹਿਲਾਂ ਅੰਮ੍ਰਿਤਸਰ ਹੀ। ਹੁਣ ਤਾਂ ਤਕਰੀਬਨ ਪਿੰਡਾਂ ਦੇ ਵਿੱਚ ਵਪਾਰੀ ਆ ਜਾਂਦੇ ਨੇ, ਚੱਕ ਲੈਂਦੇ ਨੇ।
ਸੋ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ ਕਿ ਪੂਰੀ ਸੱਚਾਈ ਹੈ ਜਿਹੜੀ ਤੁਹਾਡੇ ਤੱਕ ਜਾਵੇ, ਕਿਉਂਕਿ ਕਈ ਵਾਰੀ ਹੁੰਦਾ ਕਿਸਾਨ ਸੋਸ਼ਲ ਮੀਡੀਆ ਤੇ ਵੇਖ ਕੇ ਆਪਣੇ ਖੇਤ ਦੇ ਵਿੱਚ ਕੋਈ ਚੀਜ਼ ਬੀਜ ਲੈਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਤਾਂ ਫਸ ਗਿਆ, ਉਹਨੇ ਕਾਠ ਮਾਰ ਲਿਆ ਆਪਣੇ ਖੇਤ ਦਾ। ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ, ਤੁਸੀਂ ਵੇਖ ਰਹੇ ਹੋ dharat punjabi, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ। ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ ਕਿ ਅੱਧਾ ਪੰਜਾਬ ਜਿਹੜਾ ਹੈ ਇਸ ਫਸਲ ਨੂੰ ਨਹੀਂ ਜਾਣਦਾ ਕਿ ਇਹ ਫਸਲ ਕਿਹੜੀ ਹੈ, ਕਦੋਂ ਬੀਜੀ ਜਾਂਦੀ ਹੈ, ਕਿੰਨਾ ਝਾੜ ਦਿੰਦੀ ਹੈ। ਤੇ ਬਹੁਤੇ ਲੋਕ ਕਹਿ ਰਹੇ ਨੇ ਕਿ ਇਹ ਜਿਹੜੀ ਫਸਲ ਹੈ ਇਹਦੇ ਬਾਰੇ ਇੱਕ ਖਾਸ ਗੱਲ ਇਹ ਹੈ ਕਿ ਇਸ ਨੂੰ ਇੱਕ ਵਾਰੀ ਬੀਜਣ ਤੋਂ ਬਾਅਦ ਉਸ ਤੋਂ ਬਾਅਦ ਦੇ ਵਿੱਚ ਉਹਦੇ ਪੁੱਤਰ ਵੀ ਵੱਢਦੇ ਨੇ, ਪੋਤਰੇ ਵੀ ਵੱਢਦੇ ਨੇ। ਇਹ ਖੇਤ ਦੇ ਵਿੱਚ ਦੁਬਾਰਾ ਬੀਜ ਹੈ ਜਿਹੜਾ ਇਸ ਦਾ ਨਹੀਂ ਪਾਉਣਾ ਪੈਂਦਾ। patiala ਦੇ ਫਤਿਹਪੁਰ ਰਾਜਪੂਤਾ ਦੇ ਵਿੱਚ ਆ ਇਸ ਵੇਲੇ ਬਾਈ ਜੀ ਨਾਲ ਨੇ ਸਾਡੇ ਕਿਸਾਨ ਹਰਪਾਲ ਸਿੰਘ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ।
ਬਾਈ ਜੀ, ਇਹ ਵੀਡੀਓ ਬਹੁਤ ਚੱਲ ਰਹੀ ਹੈ ਤੁਹਾਡੀ, ਤਾਂ ਇਹ ਫਸਲ ਬਾਰੇ ਦੱਸੋ ਕਿ ਇਹ ਕਦੋਂ ਬੀਜੀ ਜਾਂਦੀ ਹੈ ਤੇ ਇਹਦੀ ਜਿਹੜੀ ਖਾਸ ਗੱਲ ਇਹ ਕੀਤੀ ਜਾ ਰਹੀ ਹੈ ਕਿ ਇੱਕ ਵਾਰੀ ਬੀਜ ਜਿਹੜਾ ਖੇਤ ਦੇ ਵਿੱਚ ਪੈ ਗਿਆ ਉਹ ਸਾਰੀ ਉਮਰ ਉਸ ਖੇਤ ਦੇ ਵਿੱਚ ਉੱਗਦਾ ਰਹਿੰਦਾ ਹੈ।
ਹਾਂਜੀ, ਇਹ ਫਸਲ ਜੀ ਮਟਰਾਂ ਤੋਂ ਬਾਅਦ ਚ ਆਉਂਦੀ ਹੈ। ਇਹ ਫਸਲ ਮਟਰਾਂ ਤੋਂ ਬਾਅਦ ਦੇ ਵਿੱਚ ਇੱਕੋ ਵਾਰੀ ਬੀਜ ਪਾਉਣਾ ਪੈਂਦਾ ਪਹਿਲੋਂ, ਅਤੇ ਉਸ ਤੋਂ ਬਾਅਦ 'ਚ ਗੁਡਾਈਆਂ ਹੀ ਹੁੰਦੀਆਂ ਨੇ ਜ਼ਿਆਦਾਤਰ।
ਇਹਦਾ ਨਾਮ ਕੀ ਹੈ ਫਸਲ ਦਾ?
ਇਹ ਕਰਨੌਲੀ booti,
ਇਹ ਹੋਰ ਵੀ ਨਾਮ ਨੇ ਇਹਦੇ?
ਇਹ celery seed, English celery seed ਕਹਿੰਦੇ ਨੇ।
ਠੀਕ ਹੈ, ਉਂਝ ਇਲਾਕੇ ਦੇ ਵਿੱਚ ਇਹਨੂੰ booti ਕਹਿੰਦੇ ਨੇ।
ਹਾਂਜੀ ਹਾਂਜੀ
ਠੀਕ ਹੈ। ਤਾਂ ਇਹ ਮਟਰਾਂ ਦੇ ਵੇਲੇ ਜਦੋਂ ਪਹਿਲੀ ਵਾਰੀ ਬੀਜਣਾ ਬੀਜ ਇਹ, ਤਾਂ ਕਿੰਨਾ ਬੀਜ ਪੈਂਦਾ ਹੈ ਕਿੱਲੇ ਦਾ?
ਹਾਂਜੀ। ਬਸ 6 ਤੋਂ 7 ਕਿੱਲੋ ਦਾ ਛੱਟਾ ਹੀ ਪੈਂਦਾ ਜੀ ਇਹਦਾ।
ਠੀਕ ਹੈ।
ਹਾਂਜੀ ਹਾਂਜੀ।
ਫਿਰ ਜਦੋਂ ਮੌਸਮ ਆਉਣਾ ਇਹਨੇ ਆਪੇ ਉੱਗ ਪੈਣਾ।
ਆਪੇ ਆਪੇ ਉੱਗ ਪੈਣਾ ਜੀ।
ਤਾਂ ਇਹਦੇ ਵਿੱਚ ਖਾਦਾਂ, ਸਪਰੇਆਂ ਕੀ ਕੁਝ ਹੋ ਜਾਂਦਾ?
ਬਸ ਗੜਾਈ ਹੋਣੀ ਹੈ ਜਾਂ 2 ਜਾਂ 3 ਵਜੇ ਯੂਰੀਆ ਪੈਣਾ ਇਹਨੂੰ ਬਸ।
ਕਿਹੜੇ ਮੌਸਮ ਦੇ ਵਿੱਚ ਇਹ ਫਸਲ ਜਿਹੜੀ ਆਪਣੇ ਆਪ ਫੁੱਟ ਪੈਂਦੀ ਹੈ?
ਇਹ ਤਾਂ ਬਸ ਮਟਰਾਂ ਦੀ ਬਿਜਾਈ ਤੋਂ ਬਾਅਦ 'ਚ 20-25 ਦਿਨ ਬਾਅਦ, ਤਕਰੀਬਨ ਉਹੀ 11ਵੇਂ ਮਹੀਨੇ ਦੇ ਵਿੱਚ, ਨਵੰਬਰ ਦੇ ਵਿੱਚ ਇਹ ਉੱਗਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਜਨਵਰੀ 'ਚ ਮਟਰ ਟੁੱਟ ਜਾਣਗੇ ਨੇ ਤੇ ਇਹ ਹੋ ਜਾਂਦੀ ਹੈ ਪਿੱਛੇ।
ਅੱਛਾ, ਇਹਨੂੰ ਕੋਈ ਜਿਵੇਂ ਜ਼ਿਆਦਾ ਸੰਘਣੀ ਹੋ ਜੇ, ਕੋਈ ਵਿਰਲਾ ਕਰਨਾ ਪੈਂਦਾ ਹੋ, ਕੁਝ ਇਸ ਤਰੀਕੇ ਦਾ ਵੀ ਹੈ?
ਉਹ ਤਾਂ ਗਡਾਈ ਕਰਨੀ ਪੈਂਦੀ, ਵਿਰਲਾ ਰੱਖਣਾ ਪੈਂਦਾ ਇਹਨੂੰ।
ਅੱਛਾ, ਜੇ ਜ਼ਿਆਦਾ ਸੰਘਣੀ ਹੋ ਜੇ ਫੇਰ?
ਹਾਂਜੀ। ਫਿਰ ਝਾੜ ਨਹੀਂ ਦਿੰਦੀ।
ਠੀਕ ਹੈ।
ਹਾਂਜੀ।
ਇਹ ਕਿਹੜੀਆਂ ਜ਼ਮੀਨਾਂ ਦੇ ਵਿੱਚ ਕਾਮਯਾਬ ਹੈ ਜੇ ਲੋਕ ਕੋਈ ਕਰਨੇ ਚਾਹੁੰਦੇ ਨੇ ਤੇ?
ਇਹ ਤੇ ਸਾਰੀਆਂ ਖੇਤਾਂ 'ਚ ਹੀ ਹੋ ਜਾਂਦੇ, ਡਾਕਰ 'ਚ ਵੀ ਹੋ ਜਾਂਦੇ, ਰੇਤਲੇ ਖੇਤਾਂ 'ਚ ਵੀ ਹੋ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ। ਠੀਕ ਹੈ।
ਚੰਗੇ ਵਾਹਣ ਹੋਣ ਥੋੜ੍ਹੇ ਜਿਹੇ।
ਹਾਂ, ਤਾਂ ਮੰਡੀ ਨੂੰ ਬਾਈ ਜੀ ਦੱਸੋ ਥੋੜ੍ਹਾ ਜਿਹਾ ਕਿ ਮੰਡੀ ਨੂੰ ਲੈ ਕੇ ਕੀ ਕੁਝ ਹੈ ਇਹਦੇ ਵਿੱਚ, ਕਿੱਥੇ ਵਿਕਦੀ ਹੈ ਫਸਲ, ਕੌਣ ਖਰੀਦਦਾ ਹੈ, ਖੇਤ ਵਿੱਚੋਂ ਚੁੱਕੀ ਜਾਂਦੀ ਹੈ ਜਾਂ ਕਿਤੇ ਲੈ ਕੇ ਜਾਣੀ ਪੈਂਦੀ ਹੈ?
ਮੰਡੀ ਇਹ ਮੰਡੀ ਜ਼ਿਆਦਾ ਇਹਦੀ ਜ਼ਿਆਦਾਤਰ ਪਹਿਲੋਂ ਖਰੀਦ ਹੁੰਦੀ ਸੀ 8 ਤੋਂ 10 ਸਾਲ ਪਹਿਲਾਂ ਅੰਮ੍ਰਿਤਸਰ ਹੀ।
ਹੂੰ।
ਹੁਣ ਤਾਂ ਤਕਰੀਬਨ ਪਿੰਡਾਂ ਦੇ ਵਿੱਚ ਵਪਾਰੀ ਆ ਜਾਂਦੇ ਨੇ, ਚੱਕ ਲੈਂਦੇ ਨੇ।
ਹੂੰ।
ਪਰ ਹੁਣ ਵਪਾਰੀ ਲੋਕ ਇੱਥੇ ਆਉਣ ਲੱਗ ਗਏ ਨੇ, ਪਿੰਡਾਂ ਦੇ ਵਿੱਚ ਹੀ ਲੈ ਜਾਂਦੇ ਇਹਨੂੰ। ਪਰ ਇਹਦਾ ਇੱਕ ਕਾਰਨ ਆ ਵੀ ਜਦੋਂ ਤਾਂ ਫਸਲ ਘੱਟ ਆ, ਰੇਟ ਵੱਧ ਆ, ਉਦੋਂ ਤਾਂ ਕੋਈ ਸੈਂਪਲਿੰਗ ਨਹੀਂ ਹੈਗੀ ਇਹਦੀ।
ਹੂੰ।
ਜਦੋਂ ਮੰਦਾ ਉਦੋਂ ਸੈਂਪਲਿੰਗ ਆ, ਸੈਂਪਲਿੰਗ ਫੇਲ ਕਰੀ ਜਾਂਦੇ ਨੇ।
ਠੀਕ ਹੈ। ਠੀਕ ਹੈ।
ਹਾਂਜੀ
ਦੋਸਤੋ, ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ ਕਿ ਪੂਰੀ ਸੱਚਾਈ ਹੈ ਜਿਹੜੀ ਤੁਹਾਡੇ ਤੱਕ ਜਾਵੇ, ਕਿਉਂਕਿ ਕਈ ਵਾਰੀ ਹੁੰਦਾ ਕਿਸਾਨ ਸੋਸ਼ਲ ਮੀਡੀਆ ਤੇ ਵੇਖ ਕੇ ਆਪਣੇ ਖੇਤ ਦੇ ਵਿੱਚ ਕੋਈ ਚੀਜ਼ ਬੀਜ ਲੈਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਤਾਂ ਫਸ ਗਿਆ, ਉਹਨੇ ਕਾਠ ਮਾਰ ਲਿਆ ਆਪਣੇ ਖੇਤ ਦਾ, ਤਾਂ ਰੇਟ ਉਸ ਨੂੰ ਉਸ ਤਰੀਕੇ ਦੇ ਨਾਲ ਨਹੀਂ ਮਿਲਦਾ। ਤਾਂ ਇਹ ਗੱਲ ਇਹਨਾਂ ਦੀ ਜ਼ਰੂਰ ਵਾਜਬ ਹੈ ਤੇ ਸੋਚਣ ਵਾਲੀ ਹੈ ਕਿ ਜਦੋਂ ਬਹੁਤ ਜ਼ਿਆਦਾ ਫਸਲ ਆ ਜਾਂਦੀ ਹੈ ਤਾਂ ਖਰੀਦਦਾਰ ਹੈ ਜਿਹੜਾ ਉਹ ਕਈ ਤਰੀਕੇ ਦੇ ਨੁਕਸ ਕੱਢਦਾ ਹੈ, ਸੈਂਪਲ ਫੇਲ ਕਰਦਾ ਹੈ ਇਸ ਦੇ। ਜਦੋਂ ਫਸਲ ਘੱਟ ਹੁੰਦੀ ਹੈ ਤਾਂ ਉਦੋਂ ਫਿਰ ਕੋਈ ਸੈਂਪਲ ਨਹੀਂ ਹੈ ਇਸ ਦਾ, ਕੋਈ ਕਿਸੇ ਤਰੀਕੇ ਦਾ ਨੁਕਸ ਨਹੀਂ ਕੱਢਿਆ ਜਾਂਦਾ ਹੈ।
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ। ਤਾਂ ਇਹ ਕਿੰਨੀ ਕੁ ਨਿਕਲਦੀ ਹੈ ਕਿੱਲੇ ਦੇ ਵਿੱਚੋਂ, ਝਾੜ ਕੀ ਰਹਿੰਦਾ ਇਹਦਾ?
ਇਹਦਾ ਝਾੜ ਹੈਗਾ ਭਾਜੀ 5 ਕੁਇੰਟਲ ਤੋਂ ਲੈ ਕੇ 9-10 ਕੁਇੰਟਲ ਤੱਕ ਵੀ ਨਿਕਲ ਜਾਂਦਾ। ਜਿਹੜੀ ਐਵਰੇਜ ਇਹਦੀ 5, 6, 7 ਕੁਇੰਟਲ ਦੇ ਆ।
ਠੀਕ ਹੈ। ਕੱਦ ਇਹਦਾ ਇੰਨਾ ਕੁ ਹੀ ਰਹਿੰਦਾ ਹੈ ਜਾਂ ਹੋਰ ਵਧੇਗਾ ਹਾਲੇ?
ਨਹੀਂ, ਕੱਦ ਇਹਦਾ ਇੱਥੇ ਤੱਕ ਆਊਗਾ ਜੀ ਹਲੇ, ਵਧੂਗਾ ਜੀ ਹਲੇ।
ਅੱਛਾ, ਇਹ ਫਿਰ ਜਿਵੇਂ ਮੀਂਹ ਹਨੇਰੀਆਂ ਆਉਂਦੀਆਂ ਨੇ ਅਗਲੇ ਮੌਸਮ ਦੇ ਵਿੱਚ, ਕੁਝ ਇਹਨੂੰ ਵੀ ਨੁਕਸਾਨ ਹੁੰਦਾ ਡਿੱਗਣ ਦਾ?
ਹੁੰਦਾ ਜੀ ਨੁਕਸਾਨ, ਜਦੋਂ ਦਾਣਾ ਇਹਦਾ ਪੱਕ ਗਿਆ, ਮੀਂਹ ਕਣੀ ਦੇ ਨਾਲ ਝੜਦਾ ਹੀ ਆ।
ਹੂੰ।
ਜਦੋਂ ਜ਼ਿਆਦਾ ਹਨੇਰੀ ਨੂਰੀ ਆਊਗੀ ਉਦੋਂ ਝੜੇਗਾ।
ਹੂੰ। ਠੀਕ ਹੈ। ਤਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਇਹ ਵੀ ਸਾਨੂੰ ਦੱਸ ਦਿਓ ਤੁਸੀਂ ਕਿ ਜਦੋਂ ਇਹ ਫਸਲ ਬੀਜੀ ਜਾਂਦੀ ਹੈ, ਬੀਜਣ ਤੋਂ ਬਾਅਦ ਦੇ ਵਿੱਚ ਕਿੰਨੇ ਕੁ ਪਾਣੀ ਲੈ ਜਾਂਦੀ ਹੈ ਇਹ?
ਪਾਣੀ ਜੀ ਇਹਨੂੰ ਤਕਰੀਬਨ ਹੁਣ ਤਾਂ ਵੱਤਰ ਦੇ ਪਾਣੀ ਆ ਰਹੇ ਨੇ।
ਹੂੰ।
ਉਸ ਤੋਂ ਬਾਅਦ ਜਦੋਂ ਲੋਆਂ ਚੱਲਦੇ ਆ, ਫਿਰ ਇਹਨੂੰ ਚੌਥੇ ਪੰਜਵੇਂ ਦਿਨ ਗਿੱਲੇ ਰੱਖਣੀ ਪੈਂਦੀ ਆ।
ਠੀਕ ਹੈ।
ਹਾਂਜੀ, ਜਦੋਂ ਜੇ ਜ਼ਿਆਦਾ ਸੋਕਾ ਲੱਗ ਗਿਆ, ਦਾਣਾ ਝੜ ਜਾਂਦਾ ਸਾਰਾ।
ਹੂੰ।
ਥੱਲੋਂ ਨਰਮ ਰੱਖਣੀ ਪੈਂਦੀ ਧਰਤੀ।
ਤੁਸੀਂ ਕਦੋਂ ਕਦੇ ਬੀਜ ਰਹੇ ਹੋ?
ਸਾਨੂੰ ਤੇ ਹੋ ਗਏ ਕੋਈ 35-40 ਸਾਲ ਹੋ ਗਏ ਹੋਣਗੇ ਜੀ।
ਤੁਹਾਡਾ ਕੀ ਤਜਰਬਾ ਰਿਹਾ?
ਬਸ ਤਜਰਬਾ ਅਸੀਂ ਇਹਨੂੰ ਛੱਡ ਨਹੀਂ ਸਕਦੇ ਬਸ ਹੁਣ। ਕਿਉਂਕਿ ਮਟਰਾਂ ਤੋਂ ਬਾਅਦ ਫਸਲ ਇਹੀ ਆ ਵੀ ਚਲੋ ਆਪਣੇ ਆਪ ਉੱਗ ਆਉਂਦੀ ਆ, ਦੂਜੀ ਫਸਲ ਲਾਵਾਂਗੇ 10-15 ਹਜ਼ਾਰ ਖਰਚਾ ਉਹਦਾ।
ਠੀਕ ਹੈ।
ਹਾਂਜੀ।
ਕਣਕ ਦੇ ਨਾਲੋਂ ਚੰਗੀ ਰਹਿੰਦੀ ਹੈ?
ਹਾਂ, ਕਹਾਂ ਨੂੰ ਕਣਕ ਦੇ ਬਰਾਬਰ ਚੜ੍ਹ ਚੜ੍ਹ ਜਾਂਦਾ। ਬਾਕੀ ਜੇ ਇਹਦੀ 5-4 ਸਾਲਾਂ ਦੀ ਐਵਰੇਜ ਲਾਈ ਜਾਵੇ ਤਾਂ ਕਣਕ ਝੋਨਾ ਇਸ ਤੋਂ ਉੱਪਰ ਆ।
ਅੱਛਾ।
ਹਾਂ।
ਇਹਦਾ ਰੇਟ ਜਿਹੜਾ ਹੈ?
ਕਿਉਂਕਿ ਮਟਰ ਐਵੇਂ ਆ ਵੀ ਕਈ ਵਾਰੀ ਮਟਰ ਸਸਤਾ ਹੋ ਗਿਆ, ਮਟਰਾਂ ਦਾ ਬੀਜ ਮਹਿੰਗਾ, ਉਹ 'ਚੋਂ ਨਾ ਕੁਛ ਬਚਿਆ, ਚਲੋ ਇਹ 'ਚੋਂ ਮਾੜਾ ਮੋਟਾ ਬਚ ਜਾਂਦਾ।
ਇਹਦਾ ਪਲੱਸ ਪੁਆਇੰਟ ਇਹ ਹੀ ਹੈ ਕਿ ਇੱਕ ਫਸਲ ਤੁਹਾਨੂੰ ਬਚਦੀ ਹੈ, ਹੈਂ?
ਬਸ ਇੱਕ ਫਸਲ, ਹਾਂਜੀ ਹਾਂ।
ਠੀਕ ਹੈ, ਤੁਸੀਂ ਤਿੰਨ ਫਸਲਾਂ ਕਰ ਲੈਂਦੇ ਹੋ ਖੇਤ ਦੇ ਵਿੱਚ।
ਤਿੰਨ ਫਸਲਾਂ, ਹਾਂਜੀ।
ਠੀਕ ਹੈ।
ਵੀ ਚਲੋ ਇੱਕ ਦੇ ਵਿੱਚੋਂ ਲਾਸ ਹੋਇਆ, ਚਲੋ ਇੱਕ ਅੱਧੀ ਬਚ ਗਈ, ਇੰਨਾ ਕੰਮ ਚੱਲ ਜਾਂਦਾ।
ਠੀਕ ਹੈ। ਤੁਹਾਡੇ ਬਜ਼ੁਰਗ ਪਹਿਲਾਂ ਉਹ ਵੀ ਬੀਜਦੇ ਰਹੇ ਨੇ?
ਹਾਂਜੀ ਹਾਂ, ਉਹਨਾਂ ਦੀ ਬੀਜੀ ਹੋਈ ਹੈ ਜੀ।
ਅੱਛਾ, ਇਹ ਤੁਸੀਂ ਵੱਢੀ ਜਾਂਦੇ ਹੋ?
ਹਾਂਜੀ, ਆਪਾਂ ਤਾਂ ਵੱਢਣ ਹੀ ਰਹੇ ਹਾਂ।
ਆਏ ਸਾਲ ਉੱਗ ਪੈਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਜਦੋਂ ਇਹ ਹੁੰਦਾ ਕਈ ਵਾਰੀ ਆਪਾਂ ਨੂੰ ਮਨ ਬਣ ਜਾਂਦਾ ਕਿ ਐਤਕੀ ਮਟਰ ਨਹੀਂ ਲਾਉਣੇ, ਖੇਤ ਦੇ ਵਿੱਚ ਕੋਈ ਕਣਕ ਬੀਜਣੀ ਹੈ ਜਾਂ ਕੁਝ ਹੋਰ ਕਰਨਾ ਹੈ, ਤਾਂ ਇਹ ਫਿਰ ਵੀ ਉੱਗ ਪੈਂਦੀ ਹੋਏਗੀ?
ਹਾਂਜੀ ਹਾਂਜੀ। ਇਹ ਉੱਗ ਜਾਂਦੀ, ਕੋਈ ਨਹੀਂ, ਸਪਰੇਅ ਹੋ ਜਾਂਦੀ ਹੈ ਇਹਦੇ ਉੱਪਰ, ਕਵਾੜ ਵਾਲੀ ਸਪਰੇਅ ਹੋ ਜਾਣੀ ਜਿਵੇਂ ਕਣਕ ਦੇ ਵਿੱਚ ਸਪਰੇਅ ਹੋਈ ਜਾਂਦੀ ਹੈ 2,4-D ਦੀ, ਉਹ ਮਰ ਜਾਏਗੀ ਉਹਦੇ ਨਾਲ।
ਅੱਛਾ, ਉਹਦੇ ਨਾਲ ਦੱਬ ਦੱਬ ਲੈਂਦੀ ਹੈ ਇਹਨੂੰ। ਠੀਕ ਹੈ। ਤਾਂ ਇਹਦੀ ਵਾਢੀ ਦਾ ਦੱਸੋ ਥੋੜ੍ਹਾ ਜਿਹਾ ਵੀ ਇਹਦੀ ਵਾਢੀ ਮਸ਼ੀਨ ਦੇ ਨਾਲ ਹੀ ਹੋ ਜਾਂਦੀ ਹੈ ਜਾਂ?
ਇਹਦੀ ਵਾਢੀ ਜੀ ਲੇਬਰ ਕਰਦੀ ਪਹਿਲੋਂ, ਲੇਬਰ ਕਰਕੇ ਤਿੰਨ ਧੁੱਪਾਂ ਤੋਂ ਬਾਅਦ ਚ ਮਸ਼ੀਨ ਦੇ ਵਿੱਚ ਨਿਕਲਦੀ ਹੈ।
ਹਾਂ, ਠੀਕ ਹੈ। ਅੱਛਾ, ਮਸ਼ੀਨ ਦੇ ਵਿੱਚ ਥੱਬੇ ਸੁੱਟ ਕੇ?
ਥੱਬੇ ਥੱਬੇ ਸੁੱਟ ਕੇ, ਜਿਵੇਂ ਸਰੋਂ ਸੁੱਟਦੇ ਆ ਨਾ ਜੀ, ਐਵੇਂ ਇਹਨੂੰ ਸੁੱਟਦੇ ਨੇ।
ਹਾਂ, ਠੀਕ ਹੈ। ਤਾਂ ਇਹ ਵੀ ਜ਼ਰੂਰੀ ਹੈ ਕਿ ਜੇ ਅਸੀਂ ਇਹ ਫਸਲ ਲਾਉਣੀ ਹੈ ਤਾਂ ਵੇਖਣਾ ਕਿ ਸਾਡੇ ਨੇੜੇ ਤੇੜੇ ਜਿਹੜੀ ਲੇਬਰ ਦੀ ਅਵੇਲੇਬਿਲਟੀ ਹੈਗੀ ਹੈ ਜਾਂ ਨਹੀਂ, ਕਿਤੇ ਕਿਸਾਨ ਹੈ ਇਕੱਲਾ ਫਸ ਨਾ ਜਾਵੇ ਉਸ ਮੌਕੇ ਦੇ ਉੱਤੇ, ਹੈ ਨਾ?
ਹਾਂਜੀ ਜੀ ਜੀ, ਜ਼ਰੂਰ ਜੀ।
ਹਾਂ, ਤਾਂ ਇਹ ਲੱਗਦੀ ਵੇਖਣ ਨੂੰ ਧਨੀਏ ਵਰਗੀ ਹੈ।
ਹਾਂਜੀ।
ਤਾਂ ਜਿਹੜੇ ਸੜਕ ਤੋਂ ਲੰਘਦੇ ਹੋਣਗੇ ਉਹ ਤਾਂ ਕਹਿੰਦੇ ਹੋਣਗੇ ਕਿ ਧਨੀਆ ਬੜਾ ਵੱਡਾ ਵੱਡਾ ਹੋ ਗਿਆ।
ਉਹ ਤੇ ਕਈ ਵਾਰੀ ਲੈ ਜਾਂਦੇ ਆ, ਜਦੋਂ ਛੋਟੀ ਛੋਟੀ ਹੁੰਦੀ ਆ ਉਦੋਂ ਤਾਂ ਇਹਨੂੰ ਪਛਾਣ ਹੀ ਨਹੀਂ ਸਕਦਾ ਕੋਈ।
ਹਾਂ,
ਕਈ ਜਣੇ ਧਨੀਏ ਦੇ ਭੁਲੇਖੇ ਤੋੜ ਕੇ ਆਪਣੀਆਂ ਸਬਜ਼ੀਆਂ ਵੀ ਖਰਾਬ ਕਰ ਲੈਂਦੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂ।
ਚਲੋ, ਬਹੁਤ ਸ਼ੁਕਰੀਆ ਬਾਈ ਹਰਪਾਲ ਜੀ, ਤੁਸੀਂ ਗੱਲਾਂ ਕੀਤੀਆਂ ਤੇ ਇਸ ਫਸਲ ਦੇ ਬਾਰੇ ਦੱਸਿਆ, ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਹੈ ਜੀ।